ਸਤਿ ਸ਼੍ਰੀ ਅਕਾਲ ਜੀ, ਉਮੀਦ ਹੈ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸੋ ਮੈਂ ਨੂਰ ਬੱਚੋ ਤੇ ਇੱਕ ਨਵੀਂ ਜਾਣਕਾਰੀ ਲੈ ਕੇ ਤੁਹਾਡੇ ਨਾਲ ਹਾਜ਼ਰ ਹੋ ਚੁੱਕੀ ਹਾਂ। ਸੋ ਬਈ ਗਰਮੀ ਹੈਗੀ ਹੈ, ਛੁੱਟੀਆਂ ਵੀ ਪੈ ਗਈਆਂ, ਤਾਂ ਸਾਰੇ ਘੁੰਮਣ ਗਏ ਨੇ, ਕੋਈ ਆਪਣੀ ਨਾਨੀ ਘਰ ਗਿਆ ਤੇ ਕੋਈ ਹਿਮਾਚਲ ਦੀਆਂ ਪਹਾੜੀਆਂ ਦੇ ਵਿੱਚ ਨਜ਼ਾਰੇ ਲੈਂਦਾ ਘੁੰਮ ਰਿਹਾ ਹੈਗਾ ਐਂਡ ਬਰਫ਼ ਦੀਆਂ ਸਿੱਲੀਆਂ ਦੇ ਨਾਲ ਖੇਡ ਰਹੇ ਨੇ, ਹਨਾ। ਤਾਂ ਹੁਣ ਦੀ ਅਹਿਮ ਜਾਣਕਾਰੀ ਉਹਨਾਂ ਲੋਕਾਂ ਲਈ ਹੈ ਜਿਨ੍ਹਾਂ ਨੇ ਬਾਹਰ ਜਾਣਾ ਹੈ, ਇੰਡੀਆ ਤੋਂ ਬਾਹਰ ਜਿਨ੍ਹਾਂ ਨੇ ਘੁੰਮਣ ਜਾਣਾ ਹੈ। ਤਾਂ ਸਭ ਤੋਂ ਜ਼ਿਆਦਾ ਮੇਨ ਜੇ ਗੱਲ ਕੀਤੀ ਜਾਵੇ ਘੁੰਮਣ ਵਾਸਤੇ ਥਾਈਲੈਂਡ ਮੰਨਿਆ ਜਾਂਦਾ ਹੈ, ਤਾਂ ਥਾਈਲੈਂਡ ਜਾਣ ਦੇ ਲਈ ਹੁਣ ਬਹੁਤ ਕੰਮ ਸੌਖਾ ਹੋ ਗਿਆ। ਫ੍ਰੀ ਵੀਜ਼ਾ ਐਂਟਰੀ ਹੋ ਚੁੱਕੀ ਹੈ ਜੀ। ਹੁਣ ਟਿਕਟਾਂ ਲਓ ਤੇ ਸਿੱਧਾ ਜਾਓ, ਥਾਈਲੈਂਡ ਦਾ ਵੀਜ਼ਾ ਤੁਹਾਨੂੰ ਮਿਲ ਗਿਆ ਤੇ ਸੱਠ ਦਿਨਾਂ ਦੀ ਤੁਹਾਨੂੰ ਮਿਆਦ ਦਿੱਤੀ ਹੈ। ਸੱਠ ਦਿਨ ਤੁਸੀਂ ਜਿੰਨਾ ਮਰਜ਼ੀ ਇੰਜੋਏ ਕਰਨਾ ਕਰੋ। ਤੇ ਬਾਕੀ ਭਈ ਤੁਹਾਡਾ ਚਾਰ ਪੰਜ ਹਜ਼ਾਰ ਰੁਪਏ ਜਿਹੜਾ ਲੱਗਦਾ ਸੀਗਾ, ਪਹਿਲਾਂ ਵੀਜ਼ਾ ਲਵਾਉਣਾ ਪੈਂਦਾ ਸੀਗਾ, ਔਨ ਅਰਾਈਵਲ ਮਿਲ ਜਾਂਦਾ ਸੀ, ਤਾਂ ਉਹ ਹੁਣ ਤੁਹਾਡਾ ਮਾਫ ਹੋ ਗਿਆ, ਕਿਉਂਕਿ ਉੱਥੋਂ ਦੀ ਸਰਕਾਰ ਨੇ ਇਹ ਸਕੀਮ ਲੈ ਕੇ ਆਂਦੀ ਹੈ ਆਪਣੀ ਆਰਥਿਕਤਾ ਨੂੰ ਵਧਾਉਣ ਲਈ, ਕਿਉਂਕਿ ਵੱਧ ਤੋਂ ਵੱਧ ਸਾਡੇ ਸੈਲਾਨੀ ਜਾਂਦੇ ਨੇ, ਉੱਥੇ ਘੁੰਮਦੇ ਫਿਰਦੇ ਨੇ, ਤਾਂ ਉਹਨਾਂ ਦੀ ਕਮਾਈ ਦਾ ਸਾਧਨ ਉਹ ਨੇ। ਪਰ ਦੋ ਹਜ਼ਾਰ ਉੱਨੀ ਤੋਂ ਜੇ ਗੱਲ ਕਰੀਏ ਤਾਂ ਬਹੁਤ ਘਟਿਆ, ਕੋਵਿਡ ਕਰਕੇ ਲੋਕਾਂ ਨੇ ਆਉਣਾ ਜਾਣਾ ਬੰਦ ਕਰਤਾ ਸੀ, ਤੁਹਾਨੂੰ ਪਤਾ ਫਲਾਈਟਾਂ ਬੰਦ ਹੋ ਗਈਆਂ ਸੀ, ਕਿਹੜੇ ਸਮੇਂ 'ਚੋਂ ਅਸੀਂ ਨਿਕਲੇ ਹਾਂ, ਤਾਂ ਨੁਕਸਾਨ ਬਹੁਤ ਸਾਰਾ ਉਹਨਾਂ ਨੂੰ ਹੋਇਆ, ਖਾਸ ਕਰਕੇ ਟੂਰਿਸਟ ਜਿਹੜੀਆਂ ਪਲੇਸਾਂ ਨੇ ਉੱਥੇ ਜ਼ਿਆਦਾ ਪ੍ਰੋਬਲਮਸ ਆਈਆਂ ਮਤਲਬ। ਤਾਂ ਹੁਣ ਜੇ ਗੱਲ ਕੀਤੀ ਜਾਵੇ ਤਾਂ ਇਹਨਾਂ ਨੇ ਇੱਕ ਸਕੀਮ ਲਿਆਂਦੀ ਹੈ ਜਿਹਦੇ 'ਚ ਇਹਨਾਂ ਨੇ ਤਰਾਨਵੇਂ ਦੇਸ਼ ਸ਼ਾਮਲ ਕੀਤੇ ਹੈ, ਜਿਨ੍ਹਾਂ ਦੇ ਵਿੱਚ ਸਾਡਾ ਭਾਰਤ ਇੱਕ ਹੈਗਾ, ਕਿਉਂਕਿ ਉਹਨਾਂ ਨੂੰ ਪਤਾ ਵੀ ਭਾਰਤੀ ਬਹੁਤ ਘੁੰਮਦੇ ਨੇ ਭਾਈ, ਤੇ ਉਹਨਾਂ ਦੇ ਲਈ ਵੀ ਵੀਜ਼ਾ ਮੁਫਤ ਜਿਹੜਾ ਕਰ ਦਿੱਤਾ ਗਿਆ ਤੇ ਹੁਣ ਫ੍ਰੀ ਜਾ ਸਕਦੇ ਹੋ, ਘੁੰਮ ਫਿਰ ਸਕਦੇ ਹੋਗੇ। ਤਾਂ ਪਹਿਲਾਂ ਦੋ ਹਜ਼ਾਰ ਤੇਈ ਦੀ ਜੇ ਗੱਲ ਕਰੀਏ ਤਾਂ ਤਕਰੀਬਨ ਇਹਨਾਂ ਦੇ ਜਿਹੜੇ ਸੈਲਾਨੀ ਸੀਗੇ ਦੋ ਕਰੋੜ ਪੰਤਾਲੀ ਲੱਖ ਲੋਕ ਗਏ ਸੀਗੇ ਥਾਈਲੈਂਡ ਦੇ ਵਿੱਚ, ਕਿਉਂਕਿ ਉਦੋਂ ਵੀ ਇਹਨਾਂ ਨੇ ਸਕੀਮ ਜਿਹੜੀ ਸੀਗੀ ਉਹ ਕੱਢੀ ਸੀਗੀ ਤੇ ਹੁਣ ਇਹਨਾਂ ਨੇ ਉਹ ਸਕੀਮ ਹੋਰ ਵਧਾ ਦਿੱਤੀ। ਹੁਣ ਨਵੰਬਰ ਤੱਕ ਇਹਨੂੰ ਵਧਾ ਦਿੱਤਾ ਵੀ ਨਵੰਬਰ ਤੱਕ ਜਿਹਨੇ ਵੀ ਜਾਣਾ ਤੇ ਤੁਸੀਂ ਜਾ ਸਕਦੇ ਹੋ, ਕਿ ਸਰਕਾਰ ਦਾ ਟੀਚਾ ਹੈਗਾ ਪੱਚੀ ਤੋਂ ਤੀਹ ਮਿਲੀਅਨ ਤੱਕ ਲੋਕਾਂ ਨੂੰ ਬੁਲਾਉਣ। ਸੋ ਬੈਂਕਾਕ ਦੇ ਨਾਲ ਨਾਲ ਜਿਹੜੀ ਉਹਨਾਂ ਦੀ ਰਾਜਧਾਨੀ ਬੈਂਕਾਕ ਹੈ, ਉਸ ਤੋਂ ਇਲਾਵਾ ਸੁਖੋਪਾਈ, ਚਿਆਂਗਮਈ, ਫੋਕੇਟ, ਅਯੋਧਿਆ ਵਰਗੀਆਂ ਜਿਹੜੀਆਂ ਥਾਵਾਂ ਨੇਗੀਆਂ ਉਹ ਘੁੰਮਣ ਵਾਲੀਆਂ ਨੇ, ਔਰ ਕਈ ਇਤਿਹਾਸਕ ਥਾਵਾਂ ਵੀ ਹੈ ਇੱਥੇ। ਔਰ ਵੱਡੀ ਗਿਣਤੀ ਦੇ ਵਿੱਚ ਸਾਡੇ ਇੰਡੀਅਨਸ ਜਾਂਦੇ ਨੇ ਹਰ ਸਾਲ, ਕਿਉਂਕਿ ਗਰਮੀ ਦਾ ਆਨੰਦ ਲੈਣ ਦੇ ਲਈ ਥਾਈਲੈਂਡ ਜਾਂਦੇ ਆ। ਅੱਛੇ ਬੀਚਸ ਉੱਥੇ ਬਣੇ ਹੁੰਦੇ ਹੈਗੇ। ਸੋ ਉੱਥੋਂ ਦੀ ਗੌਰਮੈਂਟ ਦੀ ਇਹੀ ਕੋਸ਼ਿਸ਼ ਹੈਗੀ ਹੈ ਕਿ ਵੱਧ ਤੋਂ ਵੱਧ ਇੰਡੀਅਨਸ ਆਉਣ, ਔਰ ਉਹਨਾਂ ਦੇ ਜੋ ਸਕੀਮ ਕੱਢੀ ਹੈ ਹਾਲ ਹੀ ਦੀ ਸਕੀਮ ਦੇ ਵਿੱਚ ਉਹ ਰਿਟਾਇਰਡ ਨੇ ਲੋਕ ਜਾਂ ਸਟੂਡੈਂਟਸ ਨੇ, ਕੁਝ ਐਕਸਪਲੋਰ ਕਰਨਾ ਚਾਹੁੰਦੇ ਨੇ ਜਾਂ ਕੋਈ ਵਰਕ ਪਰਪਸ 'ਤੇ ਕੋਈ ਕਿਸੇ ਨੇ ਘੁੰਮਣ ਜਾਣਾ, ਮਤਲਬ ਹਰ ਤਰ੍ਹਾਂ ਦੀ ਕੈਟਾਗਰੀ ਦਾ ਬੰਦਾ ਜਿਹੜਾ ਜਾ ਸਕਦਾ। ਸਪੈਸੀਫਿਕਲੀ ਕੋਈ ਇੱਦਾਂ ਨਹੀਂ ਹੈ ਕਿ ਕੋਈ ਨਹੀਂ ਜਾ ਸਕਦਾ, ਤਾਂ ਹਰ ਕਿਸੇ ਲਈ ਉਹ ਵੀਜ਼ਾ ਜਿਹੜਾ ਖੋਲ੍ਹ ਦਿੱਤਾ ਗਿਆ ਹੈਗਾ। ਤਾਂ ਹੁਣ ਤੁਸੀਂ ਜਾ ਸਕਦੇ ਹੋ ਜੀ, ਜਿਹਨੇ ਜਾਣਾ ਤੇ ਆਪਣਾ ਇੰਜੋਏ ਕਰ ਸਕਦੇ ਹੋ। ਸੋ ਪਾਸਪੋਰਟ ਤੇ ਵੈਸੇ ਵੀ ਤਾਂ ਵਿਹਲੇ ਹੁੰਦੇ ਆ, ਇੱਕ ਅੱਧੀ ਸਟੈਂਪ ਤਾਂ ਲਵਾ ਹੀ ਲਓ, ਨਹੀਂ ਤਾਂ ਰਾਸ਼ਨ ਕਾਰਡ, ਉਹ ਕਹਿੰਦੇ ਨਹੀਂ ਹੁੰਦੇ, ਕਹਿੰਦੇ ਰਾਸ਼ਨ ਲਿਖਾਉਣ ਵਾਸਤੇ ਪਾਸਪੋਰਟ ਕਈਆਂ ਨੇ ਰੱਖੇ ਹੋਏ ਨੇ। ਸੋ ਹੁਣ ਤਾਂ ਫ੍ਰੀ ਹੋ ਗਿਆ, ਸੋ ਹੁਣ ਜਿਹਦਾ ਦਿਲ ਕਰਦਾ ਤੁਸੀਂ ਜਾ ਸਕਦੇ ਹੋ। ਤੇ ਖਰਚਾ ਖੁਰਚਾ ਭਾਈ ਫਿਰ ਤੁਹਾਨੂੰ ਪਤਾ ਹੀ ਹੈ ਕਿ ਉਸ ਹਿਸਾਬ ਦੇ ਨਾਲ ਜੇ ਟਿਕਟ ਲੱਗਣੀ ਹੈ ਟਿਕਟ ਲੱਗਣੀ ਹੈ, ਜਾ ਕੇ ਹੋਟਲ ਲੈਣੇ ਨੇ ਤੇ ਰਹਿਣਾ। ਸੋ ਬਾਕੀ ਤੁਸੀਂ ਏਜੰਟਸ ਦੇ ਨਾਲ ਗੱਲਬਾਤ ਕਰ ਸਕਦੇ ਹੋ ਵੀ ਕਿਵੇਂ ਜਾਣਾ ਭਾਈ, ਕਿਵੇਂ ਨਹੀਂ ਜਾਣਾ। ਸੋ ਮੇਰਾ ਕੰਮ ਸੀ ਤੁਹਾਨੂੰ ਇੰਨੀ ਕੁ ਜਾਣਕਾਰੀ ਦੇਣੀ। ਸੋ ਜੇ ਕਿਸੇ ਨੇ ਜਾਣਾ ਹੈ ਤਾਂ ਉਹਦੇ ਨਾਲ ਜ਼ਰੂਰ ਸਾਂਝੀ ਕਰਿਓ।